ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਭਾਰਤ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕਰਦੇ ਹੋਏ ਸੜਕਾਂ ਦੇ ਇੱਕ ਪਾਸੇ ਟਰੈਕਟਰ ਖੜ੍ਹੇ ਕਰਕੇ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ W T O ਦਾ ਪੁਤਲਾ ਵੀ ਫੂਕਿਆ ਜਾ ਰਿਹਾ ਹੈ। ਇਸ ਦੇ ਚੱਲਦਿਆਂ ਹੀ ਫਿਲੌਰ ਵਿਖੇ ਵੀ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਵੱਲ ਮੂੰਹ ਕਰਕੇ ਟਰੈਕਟਰ ਖੜ੍ਹੇ ਕਰਕੇ ਆਪਣਾ ਰੋਸ ਪ੍ਰਗਟ ਕੀਤਾ ਗਿਆ। ਇਸ ਮੌਕੇ ਜਮਹੂਰੀ ਕਿਸਾਨ ਸਭਾ ਦੇ ਆਗੂ ਜਸਵਿੰਦਰ ਸਿੰਘ ਢੇਸੀ ਅਤੇ ਸੰਤੋਖ ਸਿੰਘ ਬਿਲਗਾ ਨੇ ਦੱਸਿਆ ਕਿ ਚੌਦਾਂ ਮਾਰਚ ਨੂੰ ਐਸਕੇਐਮ ਵੱਲੋਂ ਦਿੱਤੇ ਪ੍ਰੋਗਰਾਮ ਤਹਿਤ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਨ੍ਹਾਂ ਆਖਿਆ ਕਿ W T O meeting ਜੋ ਦੋਹਾਂ ਵਿੱਚ ਹੋ ਰਹੀ ਹੈ, ਉਸ ਵਿੱਚ ਸਰਕਾਰ ਕਿਸਾਨਾਂ ਦੇ ਪੱਖ ਵਿੱਚ ਫੈਸਲਾ ਲਵੇ ਤੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਚੱਲ ਰਹੇ ਮੋਰਚੇ ਦੀਆਂ ਮੰਗਾਂ ਵੀ ਸਰਕਾਰ ਜਲਦ ਹੀ ਪੂਰੀਆਂ ਕਰੇ।
ਅੱਜ ਅਸੀਂ ਇੱਥੇ ਫਿਲੌਰ ਤਹਿਸੀਲ ਹੈੱਡਕੁਆਟਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੀਟੀ ਰੋਡ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਲਿਆ ਕੇ ਅਸੀਂ ਸੜਕ ਤੇ ਖੜ੍ਹੇ ਕੀਤੇ ਆ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਵੀ ਅੱਜ W T O ਦੀ ਮੀਟਿੰਗ ਹੋ ਰਹੀ ਆ। ਉਹ ਜਿਹੜੀ ਸੰਸਥਾ ਦੁਨੀਆ ਭਰ ਦੇ ਵਿੱਚ ਜਿਹੜੀ ਖੇਤੀਬਾੜੀ ਉਹ ਕਾਰਪੋਰੇਟ ਘਰਾਣਿਆਂ ਹਵਾਲੇ ਕਰਨ ਦੇ ਲਈ ਜਿਹੜੇ ਵਿਕਾਸ ਕਰ ਰਹੇ ਮੁਲਕ ਆ, ਉਹਨਾਂ ਤੇ ਜ਼ੋਰ ਦੇ ਰਹੀ ਆ। ਹਰਿਆਣੇ ਦੀ ਖੱਟੜ ਸਰਕਾਰ, ਦਿੱਲੀ ਦੀ ਮੋਦੀ ਸਰਕਾਰ ਉਹਨਾਂ W T A ਦੇ ਅੰਡਰ ਪ੍ਰੈਸ਼ਰ ਆ। ਅਸੀਂ ਅੱਜ ਇਹ ਫੈਸਲਾ ਕੀਤਾ ਬਈ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਕਰਕੇ ਸਾਰੇ ਨੈਸ਼ਨਲ ਹਾਈਵੇ ਤੇ ਦੇਸ਼ ਭਰ ਦੇ ਵਿੱਚ ਲੋ- ਟਰੈਕਟਰ ਜਿਹੜੇ ਇਕੱਠੇ ਕਰ ਰਹੇ ਆ, ਤਾਂ ਕਿ ਮੋਦੀ ਸਰਕਾਰ ਨੂੰ ਸਾਡਾ ਇਹ ਵੀ ਸੰਕੇਤ ਆ ਵੀ ਜੇ ਤੁਸੀਂ ਤੇਜ਼ੀ ਦੇ ਨਾਲ ਜਿਹੜੀਆਂ ਉਹ ਨੀਤੀਆਂ ਜਾਂ ਉਹਦੇ ਪ੍ਰੈਸ਼ਰ ਥੱਲੇ ਆਣ ਕੇ ਪੰਜਾਬ ਦੀ, ਹਿੰਦੁਸਤਾਨ ਦੀ ਖੇਤੀਬਾੜੀ ਕਾਰਪੋਰੇਟ ਘਰਾਣਾ ਜਾਂ ਬਹੁਰਾਸ਼ਟਰੀ ਕੰਪਨੀਆਂ ਦੇ ਹਵਾਲੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਪੰਜਾਬ, ਹਿੰਦੁਸਤਾਨ ਦਾ ਕਿਸਾਨ, ਪੰਜਾਬ ਦਾ ਕਿਸਾਨ ਦੁਬਾਰਾ ਫੇਰ ਦਿੱਲੀ ਨੂੰ ਆਉਣ ਲਈ ਤਿਆਰ ਆ। ਔਰ ਇਹਦੇ ਸੰਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਵੀ ਚੌਦਾਂ ਮਾਰਚ ਨੂੰ ਵੱਡੀ ਪੱਧਰ ਤੇ ਇੱਕ ਕਿਸਾਨਾਂ ਦੀ ਮਹਾਂ ਪੰਚਾਇਤ ਹੋ ਰਹੀ ਹੈ ਉੱਥੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ। ਅਸੀਂ ਇਹ ਵੀ ਦੱਸਾਂਗੇ ਬਈ ਸ਼ੰਭੂ ਬਾਰਡਰ ਤੇ ਭਾਵੇਂ ਉਹ ਮਾਰਕੇਬਾਜ਼ੀ ਕਰ ਰਹੇ ਲੋਕ, ਦੋ ਤਿੰਨ ਜਥੇਬੰਦੀਆਂ ਲਿਜਾ ਕੇ ਉੱਥੇ ਕਿਸਾਨਾਂ ਨੂੰ ਫਸਾਤਾ, ਔਰ ਅਸੀਂ ਚੈਲੰਜ ਕਰਕੇ ਜਾਵਾਂਗੇ। ਪਹਿਲਾਂ ਮਹੀਨਾ ਐਸਕੇਐਮ ਨੇ ਫੈਸਲਾ ਕਰ ਲਿਆ ਵੀ ਅਸੀਂ ਆਵਾਂਗੇ ਦਿੱਲੀ ਨੂੰ ਚੌਦਾਂ ਤਰੀਕ ਨੂੰ, ਫਿਰ ਰੋਕੀ ਰੋਕੇ ਸਰਕਾਰ, ਜੇ ਰੋਕੂ ਤਾਂ ਉਹਦਾ ਇਹ ਵੀ ਅੰਦਾਜ਼ਾ ਲਾ ਲਵੇ ਵੀ ਉਸ ਸ਼ੰਭੂ ਵਾਲੇ ਮੋਰਚੇ ਦਾ ਤੇ ਇਸ ਮੋਰਚੇ ਦਾ ਕਿੰਨਾ ਫਰਕ ਹੈ। ਮੈਂ ਫੇਰ ਵੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਅੱਜ ਆਪਾਂ ਆਹ ਐਕਸ਼ਨ ਕਰ ਲਿਆ, ਕਾਮਯਾਬ ਐਕਸ਼ਨ ਆ। ਅਸੀਂ ਜਮਹੂਰੀ ਕਿਸਾਨ ਸਭਾ ਵਾਲੇ ਇੱਥੇ ਸੈਂਕੜਿਆਂ ਦੀ ਗਿਣਤੀ 'ਚ ਟਰੈਕਟਰ ਜਿਹੜੇ ਆ ਜੀਟੀ ਰੋਡ ਤੇ ਲਾਏ ਆ, ਤੇ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਚੌਦਾਂ ਤਰੀਕ ਨੂੰ ਆਪਾਂ ਦਿੱਲੀ ਵੱਲ ਜਾਣ ਦੀ ਤਿਆਰੀ ਕਰੀਏ। ਸਾਰਿਆਂ ਦਾ ਧੰਨਵਾਦ।
ਅੱਜ ਐਸਕੇਐਮ ਦੀ ਜਿਹੜਾ ਮੀਟਿੰਗ ਦਾ ਫੈਸਲਾ ਸੀ ਵੀ ਪੂਰੇ ਭਾਰਤ ਦੇ ਅੰਦਰ ਜਿਹੜੇ ਨੈਸ਼ਨਲ ਹਾਈਵੇ ਆ, ਉਹਨਾਂ ਦੇ ਉੱਤੇ ਟਰੈਕਟਰ ਆ ਜਿਹੜਾ ਦਿੱਲੀ ਵੱਲ ਨੂੰ ਮੂੰਹ ਖੜੇ ਕਰਕੇ ਕਰਕੇ ਖੜੇ ਕਰਨੇ ਆ। ਅੱਜ ਅਸੀਂ ਉਸੇ ਹੀ ਕੜੀ ਦੇ ਵਜੋਂ ਅੱਜ ਤਹਿਸੀਲ ਜਿਹੜਾ ਹੈੱਡਕੁਆਟਰ ਸਾਡਾ ਫਿਲੌਰ ਆ, ਉਹਦੇ ਉੱਤੇ ਰੋਡ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਜਿਹੜੇ ਆ ਟਰੈਕਟਰ ਖੜੇ ਕਰਕੇ ਅਸੀਂ ਅੱਜ ਕਰ ਰਹੇ ਆ। ਇਹਦੇ ਨਾਲ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਛੱਬੀ ਤਰੀਕ ਆ, ਇਹ ਅੱਜ ਇਸ ਕਰਕੇ ਚੁਣੀ ਗਈ ਆ ਕਿ ਜਿਹੜੀ ਕਿ ਭਾਰਤ ਦੇ ਅੰਦਰ ਜਿਹੜੀ ਪੂਰਾ ਦੇਸ਼ ਦੀ W T O ਜਿਹੜੀ ਇੱਕ ਮੰਨ ਲਓ ਸੰਸਥਾ ਬਣੀ ਆ, ਭਾਰਤ ਉਹਦੇ ਵਿੱਚ ਮੈਂਬਰ ਆ, ਤੇ ਅੱਜ ਅਬੂ ਧਾਬੀ ਦੇ ਦੁਬਈ ਦੇ ਵਿੱਚ ਚਾਰ ਦਿਨ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਉਹ ਪੂੰਜੀਵਾਦ ਜਿਹੜੇ ਲੋਕ ਆ ਉਹ ਆਪਣੇ ਮੁਤਾਬਕ ਜਿਹੜੀਆਂ ਉਹਨਾਂ ਨੇ ਸਕੀਮਾਂ ਬਣਾਉਣੀਆਂ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਅੱਜ ਐਸਕੇਐਮ ਵੱਲੋਂ ਜਿਹੜਾ ਭਾਰਤ ਆ, ਭਾਰਤ ਜਿਹੜਾ ਉਹਦਾ ਇੱਕ ਮੈਂਬਰ ਆ, ਜ਼ਿੰਮੇਵਾਰੀ ਆਪਣੀ ਸਮਝਦਾ ਹੋਵੇ, ਆਪਣੇ ਆਪਣੇ ਦੇਸ਼ ਦੇ ਲੋਕਾਂ ਦਾ ਕਿੱਤਾ ਬਚਾਉਣ ਲਈ ਉਹਦੇ ਤੋਂ ਉਹਨੂੰ ਬਾਹਰ ਆਉਣਾ ਚਾਹੀਦਾ। ਜੇ ਬਾਹਰ ਨਾ ਆਵੇ ਤਾਂ ਫਿਰ ਜਿਵੇਂ ਉਹ ਮੰਨ ਲਓ ਵੀ ਪੂੰਜੀਵਾਦ ਦਾ ਅੱਜ ਬੋਲਬਾਲਾ ਆ, ਸਾਮਰਾਜ ਦਾ ਬੋਲਬਾਲਾ ਆ, ਕਾਰਪੋਰੇਟਾਂ ਦਾ ਬੋਲਬਾਲਾ, ਜੋ ਅੱਜ ਫੈਸਲੇ ਲੈਣਗੇ ਉਹ ਕਾਰਪੋਰੇਟ ਦੇ ਹੱਥ ਹੱਕ ਵਿੱਚ ਲੈਣਗੇ, ਤੇ ਉਹਦੇ ਨਾਲ ਜਿਹੜਾ ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਟਰਾਂਸਪੋਰਟ ਆ, ਹਰ ਕਿੱਤੇ ਵਾਲਾ ਜਿਹੜਾ ਆ, ਰੇਹੜੀ ਫੜੀ ਵਾਲਾ ਆ, ਉਹ ਸਾਰਿਆਂ ਦਾ ਕਿੱਤਾ ਜਿਹੜਾ ਅੱਜ ਖੁੱਸ ਕੇ ਚਲੇ ਜਾਣਾ। ਇਸ ਕਰਕੇ ਅੱਜ ਛੱਬੀ ਜਿਹੜਾ ਇਹ ਹੈਗਾ, ਛੱਬੀ ਤਰੀਕ ਤਾਂ ਚੁਣੀ ਆ ਕਿ ਉਹ ਮੀਟਿੰਗ ਜਿਹੜੀ ਆ ਅੱਜ ਉਹ ਅਬੂ ਢਾਬੀ ਧਾਬੀ ਦੇ ਵਿੱਚ ਦੁਬਈ ਦੇ ਵਿੱਚ ਹੋ ਰਹੀ ਆ। ਇਸ ਕਰਕੇ ਅੱਜ ਉਹਦੇ ਪੂਰੇ ਭਾਰਤ ਦੇ ਅੰਦਰ ਜਿਹੜੇ ਆ ਟਰੈਕਟਰ ਵੀ ਜਿੱਥੇ ਨੈਸ਼ਨਲ ਹਾਈਵੇ ਤੇ ਖੜੇ ਨੇ, ਉੱਥੇ ਪੁਤਲੇ ਵੀ ਉਹਨਾਂ ਦੇ ਫੂਕੇ ਜਾ ਰਹੇ ਆ।